ਮਿੱਤਰੋ, ਕੀ ਹਾਲ ਚਾਲ ਨੇ? ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਸ ਵਕਤ ਖੜੇ ਆ ਮਿੱਤਰੋ Tapa mandi ਸ਼ਹਿਰ ਦੇ ਵਿੱਚ ਤੇ ਜ਼ਿਲ੍ਹਾ ਬਰਨਾਲਾ ਪੈਂਦਾ। ਤੇ ਤੁਹਾਨੂੰ ਜਿਵੇਂ ਪਹਿਲਾਂ ਰੀਲ ਦੇਖੀ ਹੋਊ ਤੁਸੀਂ ਬਾਈ ਦੀ, ਰਾਜਕੁਮਾਰ ਦੀ ਏਸੀਆਂ ਦੀ ਪਾਈ ਸੀ। ਅੱਜ ਤੁਹਾਡੇ ਖਾਤਰ ਸਾਰਾ ਦੱਸਦੇ ਆ ਵੀ ਕੀ ਖਜ਼ਾਨਾ ਲੈ ਕੇ ਆਇਆ, ਕੀ ਕੁਛ ਰਾਜਕੁਮਾਰ ਕੋਲੇ ਪਿਆ। ਤੇ ਬਹੁਤ ਪੁਰਾਣੀ ਮਿੱਤਰੋ ਬਾਈ ਦੀ ਰਾਜਕੁਮਾਰ ਦੀ ਮੋਬਾਈਲਾਂ ਵਾਲੀ ਸ਼ਾਪ ਆ ਤੇ ਹੁਣ ਬਾਈ ਨੇ showroom ਪਾ ਲਿਆ ਕਹਿੰਦੇ, ਜਿਹਦੇ ਵਿੱਚ ਏਸੀ, ਫਰਿੱਜ, ਵਾਸ਼ਿੰਗ ਮਸ਼ੀਨਾਂ, ਜਿਹੜੀ ਚੀਜ਼ ਮਰਜ਼ੀ ਲੈ ਲਓ, ਹਰੇਕ ਚੀਜ਼ ਮਿਲਦੀ ਆ। ਕੂਲਰ ਤੋਂ ਲੈ ਕੇ, ਤੁਹਾਨੂੰ ਪਤਾ ਗਰਮੀਆਂ ਦਾ ਟਾਈਮ, ਹੁਣ ਗਰਮੀ 'ਚ ਏਸੀ ਬਿਨਾਂ ਕਿਸੇ ਦਾ ਸਰਦਾ ਹੈ ਨਹੀਂ, ਏਸੀ ਹਰੇਕ ਦੇ ਲੱਗਿਆ ਹੁੰਦਾ। ਜਿਹਦੇ ਨਹੀਂ ਲੱਗਿਆ ਮਿੱਤਰੋ ਲੈ ਜਾਓ, ਬਹੁਤ ਤਕੜੇ ਤਕੜੇ ਆਫਰ ਲਾਏ ਵੇ ਆ। ਤੇ ਆਜੋ ਤੁਹਾਨੂੰ ਪਹਿਲਾਂ ਦਿਖਾ ਦਈਏ ਵੀ ਕਿਹੜੀਆਂ ਕਿਹੜੀਆਂ ਚੀਜ਼ਾਂ ਬਾਈ ਕੋਲੇ ਮਿਲਦੀਆਂ ਨੇ। ਤੇ ਮਿੱਤਰੋ ਆਹ ਦੇਖ ਲਓ LG ਦੀ ਮਸ਼ੀਨ, ਜਮਾਂ ਨਵੀਂ ਮਸ਼ੀਨ, ਜਿਹੇ ਜੀ ਮਰਜ਼ੀ ਲੈ ਸਕਦੇ ਹੋ ਤੁਸੀਂ LG ਦੀ। ਆਹ ਵੀ LG ਦੀ ਆ, ਨਵੀਆਂ ਮਾਡਲਾਂ 'ਚ ਆ ਗਈਆਂ। ਤੇ ਇੱਧਰ ਫਰਿੱਜ ਆ ਗਏ ਮਿੱਤਰੋ, ਆ ਪੈਕ ਕਰੇ ਪਿਆ, ਦੇਖ ਲਓ LG ਦੇ ਫਰਿੱਜ ਪੂਰੇ ਸਿਰਾ ਤੋਂ ਸਿਰਾ, ਜਿਹੜੇ ਮਰਜ਼ੀ ਲੈ ਜਾਓ ਮਿੱਤਰੋ। ਨਾਲੇ ਐ ਨਹੀਂ ਵੀ ਘਰੋਂ ਪੈਸੇ ਚੱਕ ਕੇ ਲਿਆਉਣੇ ਪੈਣਗੇ, ਪੈਸੇ ਚੱਕਣ ਦੀ ਕੋਈ ਲੋੜ ਨਹੀਂ। LG ਦਾ ਫਰਿੱਜ ਸਿਰਫ 999 ਦੀ ਕਿਸ਼ਤ ਬਣਦੀ ਹੈ ਮਹੀਨੇ ਦੀ ਮਿੱਤਰੋ, 999 ਦੀ। ਘਰੇ ਖਾਲੀ ਆਓ ਰਾਜਕੁਮਾਰ ਦੀ ਦੁਕਾਨ ਤੇ, Tapa mandi SBI bank ਦੇ ਸਾਹਮਣੇ ਸਰਕਾਰੀ ਸਕੂਲ ਵਾਲੀ ਸਾਈਡ ਬਾਈ ਦੀ ਰਾਜਕੁਮਾਰ ਦੀ ਦੁਕਾਨ ਹੈ। ਆਓ ਤੇ 999 ਰੁਪਏ ਮਹੀਨੇ ਦੇ ਭਰੋ ਤੇ ਨਜ਼ਾਰੇ ਲਓ ਮਿੱਤਰੋ। LG ਦਾ ਫਰਿੱਜ ਦੇਖ ਲਓ ਮਿੱਤਰੋ, ਗਰਮੀਆਂ 'ਚ ਜੇ ਠੰਡਾ ਪਾਣੀ ਪੀਣਾ ਤਾਂ ਲੈ ਜਾਓ, ਨਹੀਂ ਔਖੇ ਹੋਵਾਂਗੇ, ਦੇਖ ਲਓ। ਤੇ ਬਾਕੀ ਹੋਰ ਚੀਜ਼ਾਂ ਦਿਖਾਉਣੇ ਤੁਹਾਨੂੰ। ਤੇ ਇੱਧਰ ਆ ਗਏ ਮਿੱਤਰੋ ਕੂਲਰ। ਜੇ ਕੂਲਰਾਂ ਦੀ ਗੱਲ ਦੱਸੀਏ ਤੁਹਾਨੂੰ, ਕੂਲਰ ਮਿੱਤਰੋ ਜਿਹੜੀ ਮਰਜ਼ੀ ਪ੍ਰਕਾਰ ਦਾ ਕੂਲਰ ਐ ਮੰਨੋ ਵੀ 2500 ਤੋਂ ਸਟਾਰਟ ਹੋ ਕੇ 8500 ਤੱਕ ਆਪਣੇ ਕੋਲੇ ਪਿਆ। 2500 ਦਾ ਮਿੱਤਰੋ ਕੂਲਰ, ਅੱਜ ਕੱਲ 2500 ਦਾ ਕੋਈ ਪੱਖਾ ਨਹੀਂ ਦਿੰਦਾ। ਆਪਾਂ ਕਹਿੰਦੇ 2500 ਦਾ ਮਿੱਤਰੋ ਕੂਲਰ ਦਿੰਨੇ ਆ, ਜਿਹੜਾ ਮਰਜ਼ੀ ਕੂਲਰ ਲੈ ਜਾਓ 2500 ਤੋਂ ਲੈ ਕੇ 8500, ਬਾਕੀ ਉੱਤੇ ਦਾ ਜਿੰਨੇ ਮਰਜ਼ੀ ਲੈ ਜਾਓ ਮਿੱਤਰੋ, ਸਿਰਾ ਤੋਂ ਸਿਰਾ ਚੀਜ਼ਾਂ। ਤੇ ਇੱਧਰ ਦੇਖ ਲਓ ਵੱਡੇ ਵੱਡੇ ਫਰਿੱਜ LG ਦੇ, ਸਿਰਫ 999 ਰੁਪਏ ਦੀ ਕਿਸ਼ਤ ਬਣਦੀ ਹੈ ਫਰਿੱਜ ਦੀ LG ਦੇ ਦੀ, ਤੇ ਲੈ ਜਾਓ ਮਿੱਤਰੋ। ਤੇ LG ਇੱਕ ਆਪਾਂ ਏਸੀ, ਜਿਹੜੀ ਮੇਨ ਚੀਜ਼ ਹੈ ਏਸੀ, ਏਸੀ ਲੈ ਕੇ ਜਾਓ। LG ਦਾ ਏਸੀ ਲਓਗੇ 2000 ਰੁਪਏ ਮਹੀਨੇ ਦੀ ਕਿਸ਼ਤ ਬਣਦੀ ਹੈ ਮਿੱਤਰੋ। 2000 ਰੁਪਏ ਕੋਈ ਬਾਹਲਾ ਨਹੀਂ ਹੁੰਦਾ ਮਹੀਨੇ 'ਚ। ਜੇ ਆਪਾਂ ਐ ਮੰਨੋ ਵੀ ਚਾਰ ਬੰਦੇ ਆ ਘਰ ਦੇ, ਚਾਰ ਬੰਦਿਆਂ ਨੂੰ ਰੁਪਈਆ 5-500 ਆਇਆ, ਕਿਉਂ ਚਾਰੇ ਬੰਦੇ ਏਸੀ ਦੇ ਨਜ਼ਾਰੇ ਤਾਂ ਲਵਾਂਗੇ। ਏਸੀ ਲੈ ਜਾਓ ਮਿੱਤਰੋ, 2000 ਰੁਪਈਆ ਮਹੀਨੇ ਦੀ ਕਿਸ਼ਤ ਹੈ। ਤੇ ਗੋਦਰੇਜ ਦਾ ਏਸੀ ਲੈਣਾ ਜੇ, ਗੋਦਰੇਜ ਦਾ ਏਸੀ ਸਿਰਫ 28,000 ਰੁਪਏ ਦੇ ਵਿੱਚ। ਜੇ ਕੈਸ਼ ਲੈਣਾ ਚਾਹੁੰਦਾ ਕੋਈ ਬੰਦਾ, ਸਿਰਫ 28,000 ਦੇ ਵਿੱਚ ਮਿਲ ਸਕਦਾ। ਤੇ ਹੋਰ ਜਿਹੜੀ ਮਰਜ਼ੀ ਕੰਪਨੀ ਦਾ, ਗੋਦਰੇਜ, ਲੋਇਡ ਦਾ, LG ਦਾ, ਹੋਰ ਜਿਹੜੀ ਮਰਜ਼ੀ ਕੰਪਨੀ, ਵਰਲਪੂਲ ਦਾ, ਜਿਹੜੀ ਵੀ ਤੁਸੀਂ ਕਹੋ ਮਿੱਤਰੋ, ਉਹ ਕੰਪਨੀ ਬਾਈ ਕੋਲੇ ਉਪਲਬਧ ਆ। ਤੇ ਵਾਸ਼ਿੰਗ ਮਸ਼ੀਨਾਂ ਕੀ ਗੱਲ ਕਰਦੇ ਹੋ, ਵਾਸ਼ਿੰਗ ਮਸ਼ੀਨਾਂ ਟੌਪ ਦੀਆਂ ਪਈਆਂ ਨੇ। ਸੀਜ਼ਨ ਦਾ ਟਾਈਮ ਮੂਹਰੇ ਆ ਰਿਹਾ, ਤੁਸੀਂ ਐਂ ਦੇਖ ਲਓ ਵੀ ਸੀਜ਼ਨ 'ਚ ਬੁੜੀਆਂ ਨਹੀਂ ਗਾਲਾਂ ਦੇਈ ਜਾਂਦੀਆਂ ਵੀ ਕੱਪੜੇ ਕਾਲੇ ਹੋਏ ਪਏ ਆ।
ਕਾਲੇ ਫਿਰ ਕੱਪੜੇ ਮਿੱਤਰੋ ਬੁੜੀਆਂ ਗਾਲਾਂ ਨਹੀਂ ਦਿੰਦੀਆਂ, ਮਸ਼ੀਨ 'ਚ ਸਿੱਟ ਦਿਆ ਕਰਨਗੀਆਂ, ਧੋਤੇ ਜਾਇਆ ਕਰਨਗੇ। ਜੇ ਹੱਥੀਂ ਧਵਾਉਣੇ ਤਾਂ ਗਾਲਾਂ ਦੇਣਗੀਆਂ। ਤੇ ਮਿੱਤਰੋ ਏਸੀ ਸਿਰਫ 2000 ਰੁਪਏ ਕਿਸ਼ਤ, ਤੁਹਾਨੂੰ ਹੁਣ ਪਹਿਲਾਂ ਵੀ ਦੱਸਿਆ, ਕੋਈ ਬਾਹਲੀ ਨਹੀਂ ਹੁੰਦੀ। 2000 ਰੁਪਏ ਦੇ ਕਿਸ਼ਤ ਦੇ ਵਿੱਚ ਏਸੀ ਲੈ ਜਾਓ। ਤੇ ਜੇ ਕੂਲਰ ਲੈਣਾ, ਕੂਲਰ ਤਾਂ ਸਿਰਫ 2500 ਤੋਂ ਸਟਾਰਟ ਆ ਮਿੱਤਰੋ, 2500 ਤੋਂ ਸਟਾਰਟ ਹੋ ਕੇ ਕੂਲਰ ਦੇਖ ਲਓ 8500 ਤੱਕ ਜਾਂਦਾ, ਜਿਹੜਾ ਮਰਜ਼ੀ ਕੂਲਰ ਲੈ ਲਓ। ਤੇ ਹੋਰ ਚੀਜ਼ਾਂ ਬਾਕੀ ਤੁਹਾਨੂੰ ਦਿਖਾਉਣੇ ਆ, ਬਾਈ ਦੀ ਜਿਹੜੀ ਮੇਨ ਸ਼ਾਪ ਆ ਜਿੱਥੇ ਬਾਈ ਮੋਬਾਈਲ ਮੂਲ ਬਾਕੀ ਚੀਜ਼ਾਂ ਨੇ ਉਹ ਵੀ ਦਿਖਾਉਣੇ ਆ, ਐਲਈਡੀਆਂ ਨੇ ਬਾਕੀ ਚੀਜ਼ਾਂ। ਇਹ ਬਾਈ ਦਾ ਇੱਧਰ showroom ਆ, ਇੱਧਰ ਜਿਹੜੀਆਂ ਚੀਜ਼ਾਂ ਵੱਡੀਆਂ ਨੇ, ਵਾਸ਼ਿੰਗ ਮਸ਼ੀਨਾਂ, ਹੋਰ ਏਸੀ, ਫਰਿੱਜ, ਇਹ ਚੀਜ਼ਾਂ ਇੱਧਰ ਨੇ, ਕੂਲਰ ਤੇ ਮੋਬਾਈਲਾਂ ਵਾਲੀ ਸ਼ਾਪ ਉੱਧਰ ਆ ਬਾਈ ਦੀ ਮੇਨ ਜਿਹੜੀ ਪੁਰਾਣੀ ਆ ਪਹਿਲਾਂ ਤੋਂ SBI bank ਦੇ ਸਾਹਮਣੇ, ਉਹ ਵੀ ਸਾਨੂੰ ਜਾ ਕੇ ਲੋਕੇਸ਼ਨ ਦਿਖਾਉਣੇ ਆ। ਤੇ ਬਾਕੀ ਮੋਬਾਈਲਾਂ ਦੇ ਵੀ ਆਫਰ ਦੱਸਦੇ ਆ, ਫੋਨਾਂ ਦੇ ਕਿਹੜੇ ਕਿਹੜੇ ਆਫਰ ਨੇ ਉਹ ਜਾ ਕੇ ਉੱਥੇ ਦੱਸਦੇ ਆ ਮਿੱਤਰੋ। ਤੇ ਲਓ ਵੀ ਮਿੱਤਰੋ, ਇੱਧਰ ਬਾਈ ਦੀ ਮੇਨ ਦੁਕਾਨ ਤੇ ਆਪਾਂ ਪਹੁੰਚ ਚੁੱਕੇ ਆ ਤੇ ਆਸੇ-ਪਾਸੇ ਤੁਸੀਂ ਮੋਬਾਈਲ ਦੇਖ ਸਕਦੇ ਹੋ, ਵਾਧੂ ਭਰਿਆ ਪਿਆ ਖਜ਼ਾਨਾ, ਸੁੱਚਾਂ ਵਾਲੇ ਤੋਂ ਲੈ ਕੇ ਜਮਾਂ ਐ ਮੰਨੋ ਵੀ 1.5 ਲੱਖ ਤੱਕ ਹਨਾ ਮੋਬਾਈਲ ਪਿਆ। ਜਿਹੜਾ ਮਰਜ਼ੀ ਮੋਬਾਈਲ ਲੈ ਜਾਓ ਮਿੱਤਰੋ, ਜੇ ਜਿਹੜੀ ਵੀ ਕੰਪਨੀ ਦਾ ਮੋਬਾਈਲ ਲੈਣਾ ਤੁਸੀਂ ਇਕੱਲਾ ਆਧਾਰ ਕਾਰਡ ਲੈ ਕੇ ਆਓ ਤੇ ਮੋਬਾਈਲ ਲੈ ਜਾਓ ਕਿਸ਼ਤਾਂ ਤੇ ਜਮਾਂ।
ਉੱਧਰ ਦੇਖੀ।
ਜਿਹੜਾ ਮਰਜ਼ੀ ਮੋਬਾਈਲ ਮਿੱਤਰੋ, ਆਈਫੋਨ ਤੋਂ ਲੈ ਕੇ ਸੈਮਸੰਗ ਜਿਹੜਾ ਮਰਜ਼ੀ ਆ, ਜਿਵੇਂ ਸੈਮਸੰਗ ਦੇ ਪਏ ਆ, ਵੀਵੋ ਦੇ ਪਏ ਆ, ਜਿਹੜਾ ਮਰਜ਼ੀ ਫੋਨ, ਕੋਈ ਪੈਸਾ ਦੇਣ ਦੀ ਲੋੜ ਨਹੀਂ, ਕੁਛ ਕਰਨ ਦੀ ਲੋੜ ਨਹੀਂ। ਆਧਾਰ ਕਾਰਡ ਲਿਆਓ, ਜਿਹੜੇ ਮਰਜ਼ੀ ਜ਼ਿਲ੍ਹੇ ਤੋਂ ਆਓ, ਐ ਵੀ ਕੋਈ ਹੈ ਨਹੀਂ ਵੀ ਇਕੱਲਾ ਬਰਨਾਲੇ ਜ਼ਿਲ੍ਹੇ ਤੋਂ ਹੀ ਆਉਣਾ, ਜਿਹੜੇ ਮਰਜ਼ੀ ਜ਼ਿਲ੍ਹੇ ਤੋਂ ਆ ਜਾਓ ਤੇ ਮੋਬਾਈਲ ਜਿਹੜਾ ਮਰਜ਼ੀ ਲੈ ਜਾਓ, ਕੋਈ ਪੈਸਾ ਦੇਣ ਦੀ ਪਹਿਲਾਂ ਲੋੜ ਨਹੀਂ। ਕਿਸ਼ਤਾਂ ਭਰੀ ਜਾਓ, ਕਿਸ਼ਤਾਂ ਵੀ ਐ ਕੋਈ ਬਾਹਲੀਆਂ ਨਹੀਂ ਹੁੰਦੀਆਂ, 1000, 1500, 2000 ਤੱਕ ਕਿਸ਼ਤ ਹੁੰਦੀ ਆ ਮਹੀਨੇ ਦੀ, ਜਿਹੜਾ ਬੰਦਾ ਹਰੇਕ ਬੰਦਾ ਜਿਹੜਾ ਭਰ ਸਕਦਾ। ਤੇ ਜਿਹੜਾ ਮਰਜ਼ੀ ਮੋਬਾਈਲ ਮਿੱਤਰੋ, ਆਈਫੋਨ ਵੀ ਬਾਈ ਕੋਲੇ ਸੈਕਿੰਡ ਹੈਂਡ ਮਿਲਦੇ ਆ, ਜਿਹੜਾ ਮਰਜ਼ੀ ਆਈਫੋਨ ਲੈ ਲਓ ਤੇ ਜਿਹੜਾ ਮਰਜ਼ੀ ਪੁਰਾਣਾ ਕੋਈ ਐਂਡਰਾਇਡ ਜਿਹੜਾ ਮਰਜ਼ੀ ਲੈ ਲਓ। ਲੈਪਟਾਪ ਲੈਣੇ ਆ, ਨਵੇਂ ਲੈਪਟਾਪ ਵੀ ਤੇ ਪੁਰਾਣੇ ਲੈਪਟਾਪ ਵੀ ਮਿਲਦੇ ਆ ਤੇ ਡਿਸ਼ਾਂ ਵੀ ਮਿਲਦੀਆਂ, ਜਿਹੜੀਆਂ ਡਿਸ਼ਾਂ ਮਿੱਤਰੋ ਅੱਜ ਕੱਲ੍ਹ ਕੋਈ ਦੇਖਦਾ ਤਾਂ ਹੈ ਨਹੀਂ, ਚੱਲ ਮਿਲਦੀਆਂ ਨੇ। ਤੇ LED ਵੀ ਜਿਹੜੀ ਮਰਜ਼ੀ ਕੰਪਨੀ ਦੀ ਲੈ ਜਾਓ, ਜਿੱਡੇ ਮਰਜ਼ੀ ਇੰਚ, 64 ਇੰਚੀ ਮਿਲਦੀ ਹੈ ਵੱਡੀ, 32 ਇੰਚੀ, 64, 40 ਸਾਰੀਆਂ ਮਿਲਦੀਆਂ, ਜਿਹੜੀ ਮਰਜ਼ੀ ਲੈ ਜਾਓ।
32 ਇੰਚੀ, 42, 32, 42, 43।
ਵਾਸ਼ਿੰਗ ਮਸ਼ੀਨਾਂ, ਫਰਿੱਜ, ਏਸੀ ਤੁਹਾਨੂੰ ਦਿਖਾਤੇ ਉਧਰ, ਤੇ ਇੱਧਰ ਡੈਮੋ ਤੇ ਏਸੀ ਵੀ ਤੁਸੀਂ ਦੇਖ ਸਕਦੇ ਹੋ। ਤੇ ਘੜੀਆਂ ਘੁੜੀਆਂ ਮਿੱਤਰੋ, ਜਿਹੜੀ ਮਰਜ਼ੀ ਚੀਜ਼, ਹੈੱਡਫੋਨ, ਚਾਰਜ, ਇਹ ਤਾਂ ਵਾਧੂ ਨੇ ਕਵਰ ਕੁਵਰ ਨਾਲ। ਮੇਰੇ ਕੰਨੀਓ ਕਵਰ ਮਿੱਤਰੋ ਫ੍ਰੀ, ਜਿਹੜਾ ਬੰਦਾ ਮੋਬਾਈਲ ਲੈਣ ਆਊ ਕਵਰ ਮੇਰੇ ਕੰਨੀਓ ਫ੍ਰੀ, ਠੀਕ ਹੈ ਰਾਜਕੁਮਾਰ?
ਕਵਰ ਤੇ ਗਲਾਸ, ਗਲਾਸ ਕਵਰ ਤੇ ਗਲਾਸ।
ਜਿਹੜਾ ਬੰਦਾ ਨਾ ਲੈ ਕੇ ਆਊ ਮਿੱਤਰੋ, ਕਵਰ ਤੇ ਗਲਾਸ ਫ੍ਰੀ ਹੈ। ਜਿਹੜਾ ਨਵਾਂ ਬੰਦਾ ਮੋਬਾਈਲ ਲੈ ਕੇ ਜਾਊਗਾ, ਕਵਰ ਤੇ ਗਲਾਸ ਆਪਣੇ ਕੰਨੀਓ ਫ੍ਰੀ। ਤੇ ਦੱਬ ਕੇ ਵੀਡੀਓ ਨੂੰ ਸ਼ੇਅਰ ਕਰ ਦਿਓ, ਨੰਬਰ ਬਾਈ ਦਾ ਸਕਰੀਨ ਤੇ ਸ਼ੋਅ ਹੋਈ ਜਾਂਦਾ ਤੇ ਲੋਕੇਸ਼ਨ ਤੁਹਾਨੂੰ ਦੁਕਾਨ ਦੀ ਦਿਖਾਤੀ, ਤੇ ਕਰ ਲਓ ਕੰਟੈਕਟ ਕਰਾਂ, ਲੈ ਜਾਓ ਮਿੱਤਰੋ ਮੋਬਾਈਲ, ਫੇਰ ਮੇਲਾ ਵਿੱਜੜ ਨਾ ਜਾਵੇ ਕਿਤੇ ਰਹਿ ਜਾਓ, ਮੁੜ ਕੇ ਕਿਸ਼ਤਾਂ ਤੇ ਮਿਲਣੋਂ ਹਟ ਜਾਣ।
ਇੱਥੇ ਨਹੀਂ ਫਿਰ ਕਿਹੜੇ ਜਾਊਗੇ ਕੀ ਕਰ।
ਤੇ ਹੁਣ ਗਰਮੀਆਂ ਦਾ ਟਾਈਮ ਵੀ ਆ ਗਿਆ, ਏਸੀ ਮਿੱਤਰੋ ਲੈ ਜਾਓ, ਲੈ ਜਾਓ ਕਰਾਂ। ਦੱਬ ਕੇ ਸ਼ੇਅਰ ਕਰ ਦਿਓ ਵੀਡੀਓ ਨੂੰ ਮਿੱਤਰੋ, ਧੰਨਵਾਦ ਜੀ।